ਸੂਰਜ
ਵਾਰਡ ਨੰਬਰ 52 ਦੇ ਵਿੱਚ ਵਿਕਾਸ ਸੋਨੀ ਜੀ ਦੁਬਾਰਾ ਫਿਰ ਆਏ ਨੇ, ਕੀ ਕਹਿਣਾ ਚਾਹੋਗੇ? ਕਿਉਂਕਿ ਦੇਖਿਆ ਗਿਆ ਭਰਵਾਂ ਹੁੰਗਾਰਾ ਮਿਲਿਆ ਇੱਥੇ।
ਇਸ ਤਰ੍ਹਾਂ ਹੈ, ਪਹਿਲੋਂ ਤੇ ਇਹ ਜਿਹੜੇ ਫਤਿਹ ਸਿੰਘ ਕਲੋਨੀ 'ਚ ਇਹਨੇ election ਲੜਿਆ ਸੀ ਵਿਕਾਸ ਨੇ, ਪਰ ਉਹ ਐਸਸੀ ਰਿਜ਼ਰਵ ਹੋ ਗਈ। ਹੁਣ ਚੋਪੜਾ ਜੀ ਨੇ, ਰੀਨਾ ਚੋਪੜਾ ਜੀ ਜਿਹੜੇ ਇੱਥੇ ਕੌਂਸਲਰ ਸੀ, ਮਿਸਿਸ ਚੋਪੜਾ, ਉਹਨੇ ਆਪਣੀ ਸੀਟ ਛੱਡ ਕੇ ਵਿਕਾਸ ਜੀ ਨੂੰ ਦਿੱਤੀ ਆ, ਕਿਉਂਕਿ ਇਲਾਕੇ ਵਾਲਿਆਂ ਦੀ ਵੀ ਡਿਮਾਂਡ ਸੀ। ਸੋ ਅੱਜ ਮੈਂ ਆਇਆ, ਹਾਜ਼ਰ ਹੋਇਆ ਇੱਥੇ, ਕਿਉਂਕਿ ਇਲਾਕੇ ਵਾਲਿਆਂ ਦਾ ਹੁਕਮ ਸੀ। ਅੱਜ ਵਿਕਾਸ ਦਾ ਇੱਥੇ election ਦਾ ਜਿਹੜਾ ਦਫ਼ਤਰ ਅੱਜ ਉਹਦਾ ਉਦਘਾਟਨ ਕੀਤਾ। ਸੋ ਅੱਜ ਸਾਰਾ ਰੂਪਨਗਰ ਦਾ ਏਰੀਆ ਜਿਹੜਾ, ਸਾਰੇ ਭੈਣਾਂ ਭਰਾ ਅੱਜ ਹੁੰਮ ਹੁਮਾ ਕੇ ਆਏ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਸੋ ਇਹਨਾਂ ਦੇ ਕਹਿਣ ਤੇ ਹੀ ਵਿਕਾਸ ਇੱਥੋਂ election ਲੜਨ ਲੱਗਾ। ਸੋ ਮੈਂ ਸਮਝਦਾ ਕਿ ਬੜੀ ਵੱਡੀ ਲੀਡ 'ਚ ਇਹ ਜਿਤਾ ਕੇ ਵਿਕਾਸ ਨੂੰ ਇੱਥੇ ਕਾਰਪੋਰੇਸ਼ਨ ਦੇ ਹਾਊਸ 'ਚ ਭੇਜਣਗੇ।
ਹਾਂਜੀ, ਸੈਂਟਰ ਕੌਂਸਲ ਦੀ ਗੱਲ ਕਰੀਏ ਤਾਂ ਸੈਂਟਰ ਕੌਂਸਲ ਦੇਖਿਆ ਜਾ ਰਿਹਾ ਸਾਰੇ ਡਿਪਟੀ ਸੀਐਮ ਸਾਹਿਬ ਨੂੰ ਉਡੀਕਦੇ ਨੇ ਦੁਬਾਰਾ।
ਗੱਲ ਆ ਜੀ, ਲੋਕਾਂ ਦਾ ਪਿਆਰ ਆ ਜੀ। ਹੁਣ ਪਹਿਲੋਂ ਤੇ ਥੋੜਾ ਜਿਹਾ ਹੋ ਗਿਆ, ਕਿਉਂਕਿ ਉਸ ਵੇਲੇ ਇੱਕ ਹਵਾ ਜੀ ਚੱਲ ਪਈ ਜਾਂ ਪਤਾ ਨਹੀਂ ਕੀ ਲੋਕਾਂ ਦੇ ਮਨਾਂ 'ਚ ਬਦਲਾਅ ਸੀ ਇੱਕ ਤਰ੍ਹਾਂ ਦਾ, ਕਹਿੰਦੇ ਸੀ ਲੋਕ ਇੱਕ ਵਾਰ ਵੇਖ ਲਈਏ, ਪਰ ਅੱਜ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਇੰਨੇ ਦੁਖੀ ਹੋ ਗਏ। ਸੋ ਮੇਰੇ ਨਾਲ ਤਾਂ ਸਾਰਿਆਂ ਦਾ ਪਿਆਰ ਆ, ਅੱਜ ਵੀ ਪਿਆਰ ਆ। ਤੁਸੀਂ ਵੇਖੋ ਵੀ ਜਿੱਥੇ ਮੈਂ ਜਾਂਦਾ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ, ਪਿਆਰ ਕਰਦੇ ਨੇ, ਚਾਹੇ ਕੋਈ ਵੀ ਵਾਰਡ ਆ। ਸੋ ਅੱਜ ਮੈਂ ਰੂਪਨਗਰ 'ਚ ਆਇਆ, ਤੁਸੀਂ ਲੋਕਾਂ ਦਾ ਪਿਆਰ ਵੇਖ ਲਓ, ਮੇਰੇ ਸਾਰੇ ਪਰਿਵਾਰ ਦੇ ਮੈਂਬਰ ਹੀ ਨੇ ਸਾਰੇ।
ਸਾਹਿਬ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ, ਮੈਂ ਤੇ ਇੱਕੋ ਗੱਲ ਕਹਾਂਗਾ ਕਿ ਸਾਡੇ 85 ਵਾਰਡਾਂ ਨੇ ਹਰ ਵਾਰਡ 'ਚ ਕਾਂਗਰਸ ਪਾਰਟੀ ਦੀ ਮਦਦ ਕਰਕੇ, ਕਿਉਂਕਿ ਇਹਨਾਂ ਨੇ ਕਾਂਗਰਸ ਪਾਰਟੀ ਦੇ ਕੰਮਾਂ ਨੂੰ ਵੇਖਿਆ, ਮੇਰੇ ਕੰਮਾਂ ਨੂੰ ਵੇਖਿਆ, ਸਾਡੇ ਸਾਥੀਆਂ ਦੇ ਕੰਮਾਂ ਨੂੰ ਵੇਖਿਆ। ਸੋ ਸਾਡੇ ਕੰਮ ਵੇਖ ਕੇ ਕਾਂਗਰਸ ਪਾਰਟੀ ਦਾ ਸਾਥ ਦੇਣ। ਸੋ ਕੋਈ ਮੁਸ਼ਕਲ ਨਹੀਂ ਆਉਣ ਦਿਆਂਗੇ ਇਲਾਕਿਆਂ 'ਚ।
ਚੋਣਾਂ ਪਹਿਲਾਂ ਹੀ ਲੇਟ ਕਰਵਾਈਆਂ, ਉਸ ਤੋਂ ਬਾਅਦ ਜੇ ਸਮਾਂ ਦਿੱਤਾ ਗਿਆ ਤਾਂ ਬਹੁਤ ਘੱਟ ਦਿੱਤਾ ਗਿਆ।
ਚਲੋ ਕੋਈ ਨਹੀਂ ਜੀ, ਲੋਕਾਂ ਨੇ ਹੁਣ ਫੈਸਲਾ ਕਰਨਾ। ਸਮਾਂ ਤਾਂ ਬਿਲਕੁਲ ਘੱਟ ਦਿੱਤਾ ਇਹਨਾਂ, ਪਰ ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਕਰੀਏ। ਵਿਕਾਸ ਜੀ, 52 ਨੰਬਰ ਵਿੱਚ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੋਗੇ?
ਸੋ ਮੈਂ ਪਹਿਲੋਂ ਤੇ ਵਾਰਡ ਨੰਬਰ 52 ਵਾਲੇ ਸਾਰੇ ਆਪਣੇ ਸਤਿਕਾਰਯੋਗ ਬਜ਼ੁਰਗਾਂ ਦਾ, ਆਪਣੇ ਭਰਾਵਾਂ ਦਾ, ਭੈਣਾਂ ਦਾ, ਮਾਵਾਂ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਹਾਂ ਔਰ ਉਸ ਦੇ ਨਾਲ ਨਾਲ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਿਰਫ ਵਾਰਡ ਨੰਬਰ 52 ਹੀ ਨਹੀਂ, ਜਿੱਥੋਂ ਮੈਂ election ਲੜ ਰਿਹਾ, ਪੂਰੇ ਅੰਮ੍ਰਿਤਸਰ ਦੀ 85 ਵਾਰਡਾਂ 'ਚ ਕਾਂਗਰਸ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਹੈ, ਉਹਨਾਂ ਨੂੰ ਬਹੁਤ ਵਧੀਆ ਹੁੰਗਾਰਾ ਔਰ ਲੋਕੀ ਵਨ ਸਾਈਡਡ, ਮੈਂ ਸਮਝਦਾ ਜਿਹੜੀ ਅੰਮ੍ਰਿਤਸਰ 'ਚ ਕਾਰਪੋਰੇਸ਼ਨ ਦੀ ਸਾਡੀ ਕਾਂਗਰਸ ਦੀ ਹਾਊਸ ਬਣਨ ਜਾ ਰਿਹਾ ਹੈ ਔਰ ਸਾਰਿਆਂ ਨੂੰ ਬੜਾ ਵਧੀਆ ਸਮਰਥਨ ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਮਿਲ ਰਿਹਾ ਹੈ।
ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਕਹਿੰਦੇ ਨੇ ਇਸ ਵਾਰ ਅੰਮ੍ਰਿਤਸਰ ਦਾ ਜਿਹੜਾ ਮੇਅਰ ਵਿਕਾਸ ਜੀ ਨੇ।
ਮੈਂ ਕਦੀ ਨਹੀਂ ਕਿਹਾ, ਲੋਕੀ ਕਹਿਣ, ਲੋਕਾਂ ਦਾ ਦੇਖੋ ਪਿਆਰ ਹੈ, ਪਰ ਮੈਂ ਇੱਕ ਗੱਲ ਕਹਾਂਗਾ, ਮੇਰੇ ਤੋਂ ਸੀਨੀਅਰ ਵੀ ਬਹੁਤ ਨੇ, ਜੋ ਪਾਰਟੀ ਹਾਈ ਕਮਾਂਡ ਹੁਕਮ ਕਰੇਗੀ ਉਹ ਕਰਾਂਗੇ, ਪਰ ਮੈਂ ਕਦੀ ਮੇਅਰ ਦੀ ਦਾਅਵੇਦਾਰੀ ਨਹੀਂ। ਹਾਲੇ ਕਾਉਂਸਲਰ, ਮੈਂ ਤਾਂ ਸੈਕਿੰਡ ਟਾਈਮ ਕਾਉਂਸਲਰ ਬਣਿਆ। ਕਈ ਕਾਉਂਸਲਰ ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦਿੱਤੀ, ਉਹ ਪੰਜ ਪੰਜ ਛੇ ਛੇ ਵਾਰੀ election ਲੜ ਚੁੱਕੇ ਔਰ ਜਿੱਤ ਚੁੱਕੇ ਨੇ। ਜਿਹਨੂੰ ਪਾਰਟੀ ਹਾਈ ਕਮਾਂਡ ਜਿਹਦੇ ਤੇ ਹੱਥ ਰੱਖੇਗੀ, ਜਿਹਨੂੰ ਆਸ਼ੀਰਵਾਦ ਦੇਗੀ, ਅਸੀਂ ਉਹਨੂੰ ਮੇਅਰ ਬਣਾਵਾਂਗੇ।
ਜੇ ਗੱਲ ਕਰੀਏ ਤਾਂ ਸਮਾਂ ਬਹੁਤ ਘੱਟ ਮਿਲਿਆ ਸੀ, ਕੀ ਲੱਗਦਾ ਸੀ ਕਿ ਉਹਨਾਂ ਨੂੰ ਲਾਈਟਸ ਵੀ ਅਸੀਂ ਸ਼ਾਇਦ ਨਹੀਂ ਕੱਢ ਪਾਵਾਂਗੇ?
ਦੇਖੋ, ਕੋਈ ਇਦਾਂ ਦੀ ਦਿੱਕਤ ਨਹੀਂ। ਸਮਾਂ ਕਾਉਂਸਲਰ election ਬਹੁਤ ਛੋਟੀ ਹੁੰਦੀ ਹੈ ਔਰ ਪਰਸਨਲ ਰਿਲੇਸ਼ਨ ਦੀ election ਹੁੰਦੀ ਹੈ, ਉਹਦੇ ਵਾਸਤੇ 10 ਦਿਨ ਦਾ ਟਾਈਮ ਬਹੁਤ ਹੁੰਦਾ ਹੈ। ਜਿੰਨੇ ਤਿਆਰੀ ਕੀਤੀ ਉਹਦੇ ਵਾਸਤੇ 10 ਦਿਨ ਵੀ ਬਹੁਤ ਹੈ। ਜਿੰਨੇ ਤਿਆਰੀ ਨਹੀਂ ਕੀਤੀ, ਜਿਹੜੇ ਲੋਕਾਂ ਵਿੱਚ ਨਹੀਂ ਰਹੇ, ਜਿਹੜੇ ਲੋਕਾਂ ਦੇ ਦੁੱਖ ਸੁੱਖ 'ਚ ਨਹੀਂ ਗਏ, ਉਹਨਾਂ ਵਾਸਤੇ 2 ਮਹੀਨੇ ਵੀ ਥੋੜੇ ਨੇ ਤੇ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਰਹੇ ਨੇ, ਉਹਨਾਂ ਵਾਸਤੇ 10 ਦਿਨ ਬਹੁਤ ਜ਼ਿਆਦਾ ਨੇ। ਸਾਨੂੰ ਕੋਈ ਇਦਾਂ ਦੀ ਟਾਈਮ ਦੀ ਕੋਈ ਮੁਸ਼ਕਲ ਨਹੀਂ, ਤੁਹਾਡੇ ਸਾਹਮਣੇ ਹੈ। ਇੱਕ ਸੋਨੀ ਸਾਹਿਬ ਦਾ ਆਉਣ ਦਾ ਪਤਾ ਲੱਗਾ ਤੇ ਸਾਰੀ ਵਾਰਡ ਦੇ ਮੇਨ ਮੇਨ ਬੰਦੇ, ਸਾਡੀ ਵਾਰਡ ਦੀ ਕਰੀਮ ਸਾਰੀ ਇਕੱਠੀ ਹੋਈ ਹੈ। ਦੋ ਬੂਥਾਂ ਦੀ ਹੋਈ ਸਿਰਫ, ਅੱਜ ਦੋ ਬੂਥਾਂ ਦੀ ਹੋਈ ਹੈ। ਸੋ ਮੈਂ ਮੀਡੀਆ ਰਾਹੀਂ ਤੁਹਾਡੇ ਥਰੂ ਇੱਕ ਜ਼ਰੂਰ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ ਕਿ ਕਾਂਗਰਸ ਪਾਰਟੀ ਦਾ ਸਾਥ ਦਿਓ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹੜਾ ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਦਿਹਾੜੀਦਾਰ ਹੈ। ਔਰ ਜਦੋਂ ਜਦੋਂ ਵੀ ਕਾਰਪੋਰੇਸ਼ਨ 'ਚ ਸਾਡੀ ਕਾਂਗਰਸ ਦੇ ਕਾਉਂਸਲਰ ਬਣੇ ਨੇ, ਸਾਡੀ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੀ ਹੈ, ਸਾਡੇ punjab ਨੇ ਤਰੱਕੀ ਕੀਤੀ ਹੈ, ਸਾਡੇ ਇਸ ਗੁਰੂ ਦੀ ਨਗਰੀ ਦੀ ਡਿਵੈਲਪਮੈਂਟ ਹੋਈ ਹੈ। ਔਰ ਅੱਜ ਆਮ ਆਦਮੀ ਪਾਰਟੀ ਦੀ 3 ਸਾਲਾਂ ਤੋਂ ਸਰਕਾਰ ਹੈ, ਜੋ ਹਾਲ ਹੈ, ਇਹਨਾਂ ਕੋਲ ਤਾਂ ਕੂੜਾ ਨਹੀਂ ਚੁਕਾਇਆ ਗਿਆ, ਇਹਨਾਂ ਕੋਲ ਤਾਂ ਕੋਈ ਲਾਈਟਾਂ ਨਹੀਂ ਜਗਾਈਆਂ ਗਈਆਂ, ਇਹਨਾਂ ਕੋਲ ਸਾਫ਼ ਪਾਣੀ ਲੋਕਾਂ ਨੂੰ ਨਹੀਂ ਦਿੱਤਾ ਗਿਆ। ਇਹਨਾਂ ਨੇ ਹੋਰ ਕਿਸੇ ਨਾਲ ਕੀ ਕਰਨਾ ਹੈ? ਵਾਅਦੇ ਤੇ ਇਹਨਾਂ ਨੇ ਬਹੁਤ ਕਰ ਲਏ, ਲੋਕੀ ਜਵਾਬ ਦੇਣਗੇ ਇਹਨਾਂ ਨੂੰ। ਜਿੱਦਾਂ ਮੈਂਬਰ ਪਾਰਲੀਮੈਂਟ ਦੇ election 'ਚ ਦਿੱਤਾ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ ਆਮ ਆਦਮੀ ਪਾਰਟੀ ਦੀਆਂ ਔਰ ਮੈਨੂੰ ਲੱਗਦਾ ਬੀਜੇਪੀ ਦੀ ਵੀ 40 ਤੋਂ 45 ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਣਗੀਆਂ।
ਜੇ ਵਾਰਡ ਦੀ ਗੱਲ ਕਰੀਏ, ਵਾਰਡਾਂ ਵਿੱਚ ਪਾਣੀ ਤਾਂ ਹੈ ਨਹੀਂ, ਪਰ ਟੂਟੀਆਂ ਲਵਾਈ ਜਾ ਰਹੀਆਂ।
ਟੂਟੀਆਂ ਕਾਹਦੀਆਂ ਟੂਟੀਆਂ ਨੇ? ਪਾਣੀ ਚਾਲੂ ਅਸੀਂ ਕਰਾ ਕੇ ਦਿਆਂਗੇ। ਜੇ ਟੂਟੀਆਂ ਲਵਾਤੀਆਂ ਤੇ ਟੂਟੀਆਂ 'ਚ ਪਾਣੀ ਦਾ ਕੰਮ, ਜੇ ਟੂਟੀਆਂ ਦਾ ਫਾਇਦਾ ਤਦ ਹੀ ਜੇ ਘੁਮਾਓ ਤੇ ਪਾਣੀ ਆਵੇ, ਤੇ ਉਹਦਾ ਟੂਟੀ ਦਾ ਕੀ ਫਾਇਦਾ? ਟੂਟੀ ਵੀ ਚਲਾਵਾਂਗੇ, ਪਾਣੀ ਵੀ ਆਏਗਾ, ਲਾਈਟਾਂ ਵੀ ਲਾਵਾਂਗੇ, ਸਫਾਈ ਵੀ ਕਰਾਵਾਂਗੇ ਔਰ ਕਿਸੇ ਤਰੀਕੇ ਦੀ ਵੀ ਤੇ ਸਾਡੀ ਡਿਊਟੀ ਬਣਦੀ ਹੈ, ਕੋਈ ਅਹਿਸਾਨ ਨਹੀਂ ਅਸੀਂ ਲੋਕਾਂ ਤੇ ਕਰਨਾ। ਜੇ ਲੋਕੀ ਸਾਨੂੰ ਵੋਟਾਂ ਪਾਉਂਦੇ ਨੇ, ਲੋਕੀ ਸਾਨੂੰ ਇੰਨਾ ਪਿਆਰ ਕਰਦੇ ਨੇ, ਤੇ ਸਾਡਾ ਫਰਜ਼ ਵੀ ਬਣਦਾ ਹੈ ਕਿ ਉਹਨਾਂ ਦੀ ਸੇਵਾ ਕਰੀਏ, ਉਹਨਾਂ ਦੇ ਵਿੱਚ ਰਹੀਏ, ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੀਏ, ਉਹਨਾਂ ਦੇ ਜੋ ਉਹਨਾਂ ਦੀ ਉਮੀਦ ਹੋਏਗੀ ਉੱਤੇ ਖਰੇ ਉਤਰਾਂਗੇ, ਸਾਰੇ ਮਿਲ ਕੇ ਖਰੇ ਉਤਰਾਂਗੇ। ਧੰਨਵਾਦ, ਜੈ ਹਿੰਦ ਜੀ।